ਉਹਨਾਂ ਨੇ ਆ ਕੇ ਸੜਕ ਪੱਟਤੀ ਜੀ। ਪੱਟ ਕੇ ਉਹ ਕਬਜ਼ਾ ਕਰਨ ਨੂੰ ਚਾਹ ਰਹੇ ਸੀ ਵੀ ਜੀ ਇੱਥੇ ਮਤਲਬ ਕੋਈ ਦੀਵਾਰ ਕਰਦੀ ਹੈ ਜੀ।
ਕਮੇਟੀ ਕਹਿ ਦਿੰਦੀ ਹੈ ਜੀ ਸਾਡੇ ਕੋਲੇ ਤੁਹਾਡੀ ਕਲੋਨੀ ਦਾ ਨਕਸ਼ਾ ਹੀ ਨਹੀਂ ਹੈਗਾ। ਜੇ ਉਹਨਾਂ ਕੋਲ ਕਲੋਨੀ ਦਾ ਨਕਸ਼ਾ ਨਹੀਂ ਹੈਗਾ ਤਾਂ ਉਹ ਸਾਡੇ ਘਰ ਦੇ ਨਕਸ਼ਿਆਂ ਦੇ ਵਿੱਚ ਗਲੀ ਕਿੱਦਾਂ ਪਾਸ ਕਰ ਸਕਦੇ ਨੇ? ਰੋਡ ਪੈਣ ਤੇ ਹਲਕਾ ਇੰਚਾਰਜ ਹਡਾਣਾ ਸਾਹਿਬ ਵੀ ਉਸ ਗਲੀ 'ਚ ਪਹੁੰਚੇ ਸੀ। ਉਹਨਾਂ ਨੇ ਵੀ ਕਮੇਟੀ ਨੂੰ ਕਿਹਾ ਸੀ ਵੀ ਤੁਸੀਂ ਗਲੀ ਪੱਟ ਕੇ ਦੇਖੋ, ਜੇ ਥੱਲੇ ਗਟਕਾ ਹੈਗਾ ਤਾਂ ਗਲੀ ਚੱਲਦੀ ਹੈ ਜੀ, ਪਰ ਕਮੇਟੀ ਨੇ ਉਸ 'ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਜੀ ਹੈਗੀ। ਘੁੰਮ ਕੇ ਦੂਰ ਸਾਈਡ ਤੋਂ ਵੀ ਆਉਂਦੇ ਹਾਂ, ਸਾਡੀਆਂ ਗੱਡੀਆਂ ਨਹੀਂ ਆ ਸਕਦੀਆਂ, ਕੋਈ ਹੈਵੀ ਵਹੀਕਲ ਨਹੀਂ ਆ ਸਕਦਾ ਉੱਥੋਂ ਜੀ।
ਹਾਂਜੀ ਭਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਕਿੱਥੇ ਰਹਿਣ ਵਾਲੇ ਹੋ?
ਅਸੀਂ ਜੁਝਾਰ ਨਗਰ ਗਲੀ ਨੰਬਰ ਤਿੰਨ ਸਨੌਰ ਦੇ ਵਾਸੀ ਹਾਂ ਜੀ।
ਕੀ ਮਸਲਾ ਤੁਸੀਂ ਡੀਸੀ ਦਫ਼ਤਰ ਪਹੁੰਚੇ?
ਅਸੀਂ ਆਪਣੀ ਗਲੀ ਦੇ ਮਸਲੇ ਨੂੰ ਲੈ ਕੇ ਅੱਜ ਡੀਸੀ ਸਾਹਿਬ ਕੋਲ ਪੇਸ਼ ਹੋਏ ਸੀ। ਡੀਸੀ ਸਾਹਿਬ ਨੇ ਸਾਡੀ ਐਪਲੀਕੇਸ਼ਨ ਹੈ ਜਿਹੜੀ ਉਹ ਮਾਰਕ ਕਰਕੇ ਐਸਡੀਐਮ ਸਾਹਿਬ ਨੂੰ ਭੇਜੀ ਹੈ ਜੀ, ਮੈਡਮ ਨੂੰ ਜੀ।
ਮਸਲਾ ਕੀ ਕਿਸੇ ਦਾ?
ਮਸਲਾ ਸਰ ਇਹ ਗਲੀ ਦਾ ਜੀ। ਇਹ ਗਲੀ ਪਿਛਲੇ ਵੀਹ ਸਾਲ ਤੋਂ ਪੱਚੀ ਸਾਲ ਤੋਂ ਚੱਲ ਰਹੀ ਹੈ ਜੀ। ਗਲੀ ਦੇ ਵਿੱਚ ਰੋਡ ਵੀ ਪਿਆ ਹੋਇਆ ਔਰ ਸਾਡੀ ਕਮੇਟੀ ਥਰੂ ਸਾਡੇ ਘਰ ਦੇ ਨਕਸ਼ਿਆਂ ਦੇ ਵਿੱਚ ਵੀ ਗਲੀ ਪਾਸ ਹੈ ਜੀ। ਸਾਡੇ ਕੋਲ ਦੋ ਹਜ਼ਾਰ ਸੋਲਾਂ ਸਤਾਰਾਂ ਦਾ ਪੁੱਡਾ ਅਪਰੂਵਡ ਵੀ ਗਲੀ ਦਾ ਨਕਸ਼ਾ ਹੈਗਾ ਜੀ। ਅਸੀਂ ਇਸ ਚੀਜ਼ ਨੂੰ ਲੈ ਕੇ ਕਮੇਟੀ 'ਚ ਗਏ, ਕਮੇਟੀ ਨੇ ਵੀ ਉਸ ਚੀਜ਼ 'ਚ ਕੋਈ ਸਾਡੀ ਸਹਾਇਤਾ ਨਹੀਂ ਕੀਤੀ ਜੀ। ਕਮੇਟੀ ਕਹਿ ਦਿੰਦੀ ਹੈ ਜੀ ਸਾਡੇ ਕੋਲੇ ਤੁਹਾਡੀ ਕਲੋਨੀ ਦਾ ਨਕਸ਼ਾ ਹੀ ਨਹੀਂ ਹੈਗਾ। ਜੇ ਉਹਨਾਂ ਕੋਲ ਕਲੋਨੀ ਦਾ ਨਕਸ਼ਾ ਨਹੀਂ ਹੈਗਾ ਤਾਂ ਉਹ ਸਾਡੇ ਘਰ ਦੇ ਨਕਸ਼ਿਆਂ ਦੇ ਵਿੱਚ ਗਲੀ ਕਿੱਦਾਂ ਪਾਸ ਕਰ ਸਕਦੇ ਨੇ ਜੀ? ਅਸੀਂ ਪੁਲਿਸ ਸਟੇਸ਼ਨ ਗਏ, ਉੱਥੇ ਵੀ ਸਾਡੀ ਕੋਈ ਖਾਸ ਸੁਣਵਾਈ ਨਹੀਂ ਹੋਈ ਜੀ। ਹੁਣ ਇਸ ਕਰਕੇ ਅਸੀਂ ਪਰੇਸ਼ਾਨ ਹੋ ਗਏ ਜੀ। ਅੱਜ ਡੀਸੀ ਮੈਡਮ ਕੋਲ ਪੇਸ਼ ਹੋਏ ਸੀ ਜੀ। ਉਹਨਾਂ ਨੇ ਅੱਗੇ ਸਾਨੂੰ ਐਸਡੀਐਮ ਮੈਡਮ ਕੋਲ ਭੇਜਿਆ ਤੇ ਉਹਨਾਂ ਨੇ ਸਾਨੂੰ ਆਸ਼ਵਾ- ਆਸ਼ਵਾਸਨ ਦਿੱਤਾ ਵੀ ਹੈ ਵੀ ਉਹ ਪੂਰੀ ਨਿਰਪੱਖਤਾ ਨਾਲ ਇਹਦੀ ਜਾਂਚ ਕਰਨਗੇ ਜੀ।
ਕਿੰਨੇ ਸਮੇਂ ਹੋ ਗਏ ਪਹਿਲਾਂ ਗਲੀ ਬਣੀ ਨੂੰ ਇਹ?
ਗਲੀ ਨੂੰ ਵੀਹ ਪੱਚੀ ਸਾਲ ਹੋ ਗਏ ਜੀ।
ਤੰਗ ਪਰੇਸ਼ਾਨ ਕੌਣ ਕਰ ਰਿਹਾ ਹੈ?
ਤੰਗ ਪਰੇਸ਼ਾਨ ਜੀ ਸਾਨੂੰ ਅ, ਇੱਕ ਜਸਵਿੰਦਰ ਸਿੰਘ ਹੈ ਜੀ, ਬਖਸ਼ੀਸ਼ ਕੌਰ ਨੇ ਜੀ। ਇਹ ਗਲੀ ਪਹਿਲਾਂ ਕੱਟੀ ਹੋਈ ਸੀ ਜੀ, ਰੋਡ ਪਿਆ ਹੋਇਆ। ਰੋਡ ਪੈਣ ਤੇ ਹਲਕਾ ਇੰਚਾਰਜ ਹਡਾਣਾ ਸਾਹਿਬ ਵੀ ਉਸ ਗਲੀ 'ਚ ਪਹੁੰਚੇ ਸੀ। ਉਹਨਾਂ ਨੇ ਵੀ ਕਮੇਟੀ ਨੂੰ ਕਿਹਾ ਸੀ ਵੀ ਤੁਸੀਂ ਗਲੀ ਪੱਟ ਕੇ ਦੇਖੋ, ਜੇ ਥੱਲੇ ਗਟਕਾ ਹੈਗਾ ਤਾਂ ਗਲੀ ਚੱਲਦੀ ਹੈ ਜੀ, ਪਰ ਕਮੇਟੀ ਨੇ ਉਸ 'ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਜੀ ਹੈਗੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਇਹ ਕਹਿੰਦੇ ਜੀ ਸਾਡਾ ਰਸਤਾ ਚੱਲਣਾ ਚਾਹੀਦਾ ਜੀ, ਕਿਉਂਕਿ ਮੇਨ ਰਸਤਾ ਸਾਡਾ ਇਹੀ ਮੇਨ ਰਸਤਾ ਹੈ ਜੀ। ਦੂਸਰੀ ਜੇ ਅਸੀਂ ਘੁੰਮ ਕੇ ਦੂਰ ਸਾਈਡ ਤੋਂ ਵੀ ਆਉਂਦੇ ਹਾਂ, ਸਾਡੀਆਂ ਗੱਡੀਆਂ ਨਹੀਂ ਆ ਸਕਦੀਆਂ, ਕੋਈ ਹੈਵੀ ਵਹੀਕਲ ਨਹੀਂ ਆ ਸਕਦਾ ਉੱਥੋਂ ਜੀ। ਅਸੀਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਆ ਜੀ। ਅੱਜ ਸਾਨੂੰ ਸੱਤ ਅੱਠ ਦਿਨ ਹੋ ਗਏ ਜੀ, ਬਹੁਤ ਜ਼ਿਆਦਾ ਪਰੇਸ਼ਾਨੀ ਦੇ ਵਿੱਚੋਂ ਅਸੀਂ ਲੰਘ ਰਹੇ ਹਾਂ ਜੀ।
ਪ੍ਰਸ਼ਾਸਨ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ ਅੱਜ?
ਪ੍ਰਸ਼ਾਸਨ ਕਹਿੰਦੇ ਵੀ ਉਹ ਕਹਿੰਦੇ ਵੀ ਉਹਨਾਂ ਨੇ ਕਿਹਾ ਵੀ ਅੱਜ ਵੀ ਉਹ ਕਾਰਵਾਈ ਕਰਨਗੇ, ਵੀ ਚੈੱਕ ਕਰਨਗੇ ਜੀ। ਉਹਨਾਂ ਨੇ ਨੋਟਿਸ ਵਗੈਰਾ ਭੇਜਿਆ ਜੀ, ਇਹ ਭੇਜਣ ਲਈ ਉਹਨਾਂ ਨੇ ਅੱਜ ਕਿਹਾ ਜੀ। ਦੇਖਦੇ ਹਾਂ ਜੀ ਹੁਣ ਅੱਗੇ ਕੀ ਬਣਦਾ ਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ।
ਕੀ ਮਸਲਾ, ਤੁਸੀਂ ਕਿੱਥੇ ਰਹਿਣ ਵਾਲੇ ਹੋ?
ਅਸੀਂ ਜੁਝਾਰ ਨਗਰ ਜੁਝਾਰ ਨਗਰ ਗਲੀ ਨੰਬਰ ਤਿੰਨ ਦੇ ਹਾਂ ਜੀ ਵਾਸੀ ਹਾਂ, ਸਨੌਰ ਤੋਂ।
ਡੀਸੀ ਦਫ਼ਤਰ ਆਇਆ, ਕੀ ਮਸਲਾ ਡੀਸੀ ਦਫ਼ਤਰ?
ਮਸਲਾ ਸਾਡਾ ਇਹ ਸੀਗਾ ਜੀ, ਸਾਡਾ ਵੀਹ ਪੱਚੀ ਸਾਲ ਤੋਂ ਇਹ ਰਸਤਾ ਚੱਲਦਾ ਆ ਰਿਹਾ ਜੀ। ਠੀਕ ਹੈ ਜੀ। ਮਤਲਬ ਕਿ ਸਵੇਰੇ ਤਕਰੀਬਨ ਸੱਤ ਕੁ ਵਜੇ ਇਹਨਾਂ ਨੇ ਮਤਲਬ ਸਾਰੇ ਸੁੱਤੇ ਪਏ ਸੀਗੇ, ਸਾਡੇ ਪਰਿਵਾਰ ਸਾਰੇ ਸੁੱਤੇ ਪਏ ਸੀਗੇ। ਸਵੇਰੇ ਆ ਕੇ ਇਹਨਾਂ ਨੇ ਸੜਕ ਸੜਕ ਪੱਟਣੀ ਸਟਾਰਟ ਕਰਤੀ ਜੀ।
ਕਿਹਨਾਂ ਨੇ ਪੱਟਣੇ, ਕੀ ਨਾਮ ਉਹਨਾਂ ਦਾ?
ਜਸਵਿੰਦਰ ਸਿੰਘ ਹੈ ਜੀ ਇੱਕ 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 ਬਚਿੱਤਰ ਸਿੰਘ ਹੈ ਜੀ, ਠੀਕ ਹੈ ਜੀ। ਉਹਨਾਂ ਨੇ ਆ ਕੇ ਸੜਕ ਪੱਟਤੀ ਜੀ। ਪੱਟ ਕੇ ਉਹ ਕਬਜ਼ਾ ਕਰਨ ਨੂੰ ਚਾਹ ਰਹੇ ਸੀ ਵੀ ਜੀ ਇੱਥੇ ਮਤਲਬ ਕੋਈ ਦੀਵਾਰ ਕਰਦੀ ਹੈ ਜੀ। ਠੀਕ ਹੈ ਜੀ। ਸਾਡੇ ਮਤਲਬ ਕਿ ਸਾਰੇ ਮਤਲਬ ਕਿ ਬਜ਼ੁਰਗਾਂ ਨੇ ਆ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਗਾਲੀ ਗਲੋਚ ਕੀਤਾ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਅਸੀਂ ਥਾਣੇ ਗਏ ਜੀ। ਥਾਣੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਫਿਰ ਉਸ ਤੋਂ ਬਾਅਦ ਕਮੇਟੀ ਗਏ, ਕਮੇਟੀ 'ਚ ਸਾਡੀ ਸੁਣਵਾਈ ਨਹੀਂ ਹੋਈ ਜੀ। ਠੀਕ ਹੈ ਜੀ। ਫਿਰ ਹਡਾਣਾ ਸਾਹਿਬ ਇੱਥੇ ਆਏ ਜੀ। ਹਡਾਣਾ ਸਾਹਿਬ ਨੇ ਆ ਕੇ ਮਤਲਬ ਕਿ ਇੱਥੇ ਅ, ਪ੍ਰਧਾਨ ਸੀਗੇ ਜੀ ਜਿਹੜੇ ਉੱਥੇ ਦੇ, ਉਹਨਾਂ ਨੂੰ ਕੋ ਉਹਨਾਂ ਨੂੰ ਬੁਲਾ ਕੇ ਕਿਹਾ ਕਿ ਭਾਈ ਆ ਕੇ ਇੱਥੇ ਗਟਕਾ ਪੱਟ ਕੇ ਦੇਖੋ, ਗਟਕਾ ਜੇ ਗਟਕਾ ਹੋਇਆ ਤਾਂ ਤੁਹਾਡੀ ਸੜਕ ਚੱਲਦੀ ਹੋਏਗੀ, ਜੇ ਗਟਕਾ ਨਾ ਹੋਇਆ ਤਾਂ ਤੁਹਾਡੀ ਕ- ਸੜਕ ਬੰਦ ਹੋਏਗੀ।
ਇਹ ਗੜਕਾ ਕਿਹਨੇ ਪਵਾਇਆ ਗਿਆ, ਕਿਹਦੇ ਵੱਲੋਂ ਪਵਾਇਆ?
ਇਹ ਗਟਕਾ ਜੀ ਮਤਲਬ ਕਿ ਇਹ ਸਰਪੰਚ ਨੇ ਪਵਾਇਆ ਹੋਇਆ ਜੀ, ਸਰਪੰਚ ਨੇ ਪਵਾਇਆ ਹੋਇਆ ਜੀ ਇੱਥੇ।
ਤੇ ਮਤਾ ਪਾਇਆ ਹੋਣਾ ਸਰਪੰਚ ਨੇ?
ਹਾਂ ਜੀ, ਸਰਪੰਚ ਸਾਹਿਬ ਆਪ ਕਹਿੰਦੇ ਨੇ ਜੀ ਅਸੀਂ ਸਾਰਾ ਕੁਝ ਫਰਮਾਇਸ਼ ਵੀ ਕੀਤੀ ਹੋਈ, ਸਾਰਾ ਕੁਝ ਕੀਤਾ ਹੋਇਆ ਸੀ ਜੀ।
ਸਰਪੰਚ ਦਾ ਕੀ ਨਾਮ ਹੈ ਇਹਨਾਂ ਮਤਾ?
ਸੁਨੀਲ ਕੁਮਾਰ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ? ਕਿੰਨੇ ਘਰ ਜਿਹੜੇ ਪ੍ਰਭਾਵਿਤ ਹੋਣਗੇ ਜੇ ਰਸਤਾ ਬੰਦ ਹੁੰਦਾ?
ਘੱਟ ਤੋਂ ਘੱਟ ਸੱਠ ਸੱਤਰ ਜੀ, ਕਿਉਂਕਿ ਇਹੀ ਰਸਤਾ ਹੈ ਜੀ। ਹੋਰ ਹੋਰ ਰਸਤੇ ਤੋਂ ਸਾਡਾ ਕੋਈ ਵੀ ਸਾਧਨ ਆ ਨਹੀਂ ਸਕਦਾ ਜੀ, ਟਰੱਕ, ਕੋਈ ਬੱਸ, ਕੋਈ ਟਰਾਲੀ, ਕੋਈ ਟਰੈਕਟਰ, ਮਤਲਬ ਕਿ ਉਹ ਸੜਕਾਂ ਬਹੁਤ ਛੋਟੀਆਂ ਨੇ। ਇਹ ਸਭ ਤੋਂ ਵੱ- ਵੱਡੀ ਸੜਕ ਸੀਗੀ ਜੀ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ?
ਸਕੂਲ ਪ੍ਰਸ਼ਾਸਨ ਨੂੰ ਇਹੀ ਮੰਗ ਕਰਨਾ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.